ਕਿ ਚਾਹੇ ਪ੍ਰਮਾਤਮਾ ਨੇ ਉਹਨਾਂ ਨੂੰ ਅਜਿਹੀ ਬਚਪਨ ਦੇ ਵਿੱਚ ਸੱਟ ਮਾਰੀ ਕਿ ਉਹ ਪੋਲੀਆ ਹੋ ਗਿਆ ਸੀ ਤੇ ਫਿਰ ਉਹ ਪੌੜੀਆਂ ਦੇ ਨਾਲ ਤੁਰਦੇ ਨੇ, ਪਰ ਉਹਨਾਂ ਨੇ ਆਪਣਾ ਹੌਸਲਾ ਨਹੀਂ ਹਾਰਿਆ। ਜੋਸ਼ ਵੀ ਆ, ਜਜ਼ਬਾਤ ਵੀ ਨੇ ਤੇ ਮਿਹਨਤ ਵੀ ਨੇ।
ਜਿੰਨੇ ਵੀ ਯਾਰ ਸਾਰਿਆਂ ਚ ਗੁੱਡ ਵੈਲ ਨੀ, ਹੋ ਪੈਸੇ ਦੇ ਅਮੀਰ ਸਾਥੋਂ ਹੋਰ ਬੜੇ ਸੋਹਣੀਏ ਨੀ, ਪਰ ਸਾਡੇ ਜਿਹਾ ਸਾਰਿਆਂ ਦੇ ਕੋਲ ਦਿਲ ਨੀ। ਲੌਂਗ ਲਾਈਨ ਲੌਂਗ ਵੇਟ ਵਿਛ ਜਾਂਦੇ ਕਾਰਪੇਟ, ਬਾਹਰ ਜਦੋਂ ਕੱਢੇ ਮੁੰਡਾ ਫੈਂਟਮ ਚੋਂ ਪੈਰ ਨੀ। ਸੜਕਾਂ ਦਾ ਜਾਮ ਸਾਡੀ ਦੱਸੋ ਗੱਲਬਾਤ, ਜਦੋਂ ਕਦੇ ਗੇੜਾ ਵੱਜਾ ਸਾਡਾ ਤੇਰੇ ਸ਼ਹਿਰ ਨੀ।
ਕੁਲਵਿੰਦਰ ਸਿੰਘ ਹੋਣਾ ਦੀ ਆਵਾਜ਼ ਪੰਜਾਬ ਦੇ ਨਹੀਂ, ਦੁਨੀਆ ਦੇ ਹਰ ਕੋਨੇ ਤੱਕ ਪਹੁੰਚੇ ਔਰ ਲਾਜ਼ਮੀ ਤੌਰ ਤੇ ਅਜਿਹੇ ਉਹ ਸਿੰਗਰ, ਉਹਨਾਂ ਦੀ ਵੀ ਬਾਂਹ ਫੜਨ ਦੀ ਲੋੜ ਆ।
ਅੱਜ ਕੱਲ ਔਕਾਤ ਹੁੰਦੀ ਜੱਜ ਜੇਬਾਂ ਤੇ ਸੂਟਾਂ ਤੋਂ, ਲੱਭਦੀ ਪਈ ਪਿਆਰ ਏ ਦੁਨੀਆ ਰੰਗਾਂ ਤੇ ਰੂਪਾਂ ਚੋਂ। ਅੱਜ ਕੱਲ ਔਕਾਤ ਹੁੰਦੀ ਜੱਜ, ਇਹ ਤਾਂ ਸਭ ਭਰਮ ਭੁਲੇਖੇ, ਦਿਲ ਦੁਲ ਇੱਥੇ ਕੋਈ ਨਾ ਦੇਖੇ। ਲੈਂਦੇ ਪਿੱਠ ਕਰ ਜਾਏ ਦੁਨੀਆ, ਚੜ੍ਹਦੇ ਨੂੰ ਮੱਥੇ ਟੇਕੇ। ਠੋਕਰਾਂ ਭੁੱਲ ਜਾਏ ਬੰਦਾ, ਠੋਕਰਾਂ ਭੁੱਲ ਜਾਏ ਬੰਦਾ ਵੱਜਦੇ ਸਲੂਟਾਂ ਤੋਂ। ਅੱਜ ਕੱਲ ਔਕਾਤ ਹੁੰਦੀ ਜੱਜ ਹੋ।
ਤੁਸੀਂ ਦੇਖ ਰਹੇ ਹੋ A B C Punjab ਤੇ ਅੱਜ ਅਸੀਂ ਉਸ ਹਸਤੀ ਦੇ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੂੰ ਖੁਦ ਅਸੀਂ ਫੋਨ ਕੀਤਾ, ਕਿਉਂਕਿ ਜਦ ਉਹਨਾਂ ਦੀ ਆਵਾਜ਼ ਸੁਣੀ, ਜਦ ਉਹਨਾਂ ਦੇ ਜ਼ਿੰਦਗੀ ਬਾਰੇ ਸੁਣਿਆ ਗਿਆ ਕਿ ਚਾਹੇ ਪ੍ਰਮਾਤਮਾ ਨੇ ਉਹਨਾਂ ਨੂੰ ਅਜਿਹੀ ਬਚਪਨ ਦੇ ਵਿੱਚ ਸੱਟ ਮਾਰੀ ਕਿ ਉਹ ਪੋਲੀਆ ਹੋ ਗਿਆ ਸੀ ਤੇ ਫਿਰ ਉਹ ਪੌੜੀਆਂ ਦੇ ਨਾਲ ਤੁਰਦੇ ਨੇ, ਪਰ ਉਹਨਾਂ ਨੇ ਆਪਣਾ ਹੌਸਲਾ ਨਹੀਂ ਹਾਰਿਆ। ਜੋਸ਼ ਵੀ ਆ, ਜਜ਼ਬਾਤ ਵੀ ਨੇ ਤੇ ਮਿਹਨਤ ਵੀ ਨੇ, ਤੇ ਹਮੇਸ਼ਾ ਅਸੀਂ ਇਹਨਾਂ ਲੋਕਾਂ ਦੀ ਇੱਜ਼ਤ ਕਰਦੇ ਨੇ। ਤੇ ਅੱਜ ਸਾਡੇ ਸਟੂਡੀਓ ਪਹੁੰਚੇ ਨੇ ਕੁਲਵਿੰਦਰ ਸਿੰਘ ਹੋਣੀ, ਜਿਹੜੇ ਬਹੁਤ ਹੀ ਖੂਬਸੂਰਤ ਪੰਜਾਬ ਦੀ ਆਵਾਜ਼, ਚਾਹੇ ਤੁਸੀਂ ਸੂਫੀ ਗਾਇਕੀ ਦੀ ਗੱਲ ਕਰ ਲਓ, ਚਾਹੇ ਫਿਰ ਆਮ ਗਾਇਕੀ ਦੀ ਗੱਲ ਕਰੋ, ਤੇ ਉਹਨਾਂ ਦੇ ਨਾਲ ਹੀ ਗੱਲਬਾਤ ਕਰਦੇ ਹਾਂ। ਕੁਲਵਿੰਦਰ ਜੀ, ਪਹਿਲਾਂ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਕਿ ਤੁਸੀਂ ਜਲੰਧਰੋਂ ਚੱਲ ਕੇ ਸਾਡੇ ਸਟੂਡੀਓ ਪਹੁੰਚੇ ਹੋ।
ਬਹੁਤ ਧੰਨਵਾਦ ਤੁਹਾਡਾ ਜੀ, ਸ਼ੁਕਰਗੁਜ਼ਾਰ ਹਾਂ ਸਾਡੀ ਸਾਰੀ ਟੀਮ ਵੱਲੋਂ ਤੁਹਾਡਾ, A B C Punjab ਵੱਲੋਂ।
ਕੁਲਵਿੰਦਰ ਜੀ, ਅਗਰ ਤੁਹਾਡੇ ਗੱਲ ਕੀਤੀ ਜਾਵੇ ਗਾਇਕੀ ਦੀ, ਕਿਉਂਕਿ ਜਿਸ ਗੀਤ ਦੇ ਨਾਲ ਮੈਨੂੰ ਕੀ ਲਿਆ ਕਿ ਮੈਂ ਕਿਹਾ ਕੁਲਵਿੰਦਰ ਸਿੰਘ ਹੋਣਾ ਦਾ ਨੰਬਰ ਲੱਭੀਏ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਔਰ ਮੈਂ ਇੰਸਟਾਗ੍ਰਾਮ ਤੇ ਜਾ ਕੇ ਤੁਹਾਡਾ ਨੰਬਰ ਲੱਭਿਆ, ਫਿਰ ਆਪਣੀ ਗੱਲਬਾਤ ਹੋਈ। ਪਿਛਲੇ ਦੋ ਕੁ ਮਹੀਨਿਆਂ ਤੋਂ ਤੁਹਾਡੇ ਨਾਲ ਗੱਲਬਾਤ ਚੱਲ ਰਹੀ, ਕਿਉਂਕਿ ਚੋਣਾਂ ਕਾਰਨ ਅਸੀਂ ਵੀ ਰੁਝੇਵਿਆਂ ਦੇ ਵਿੱਚ ਸੀ। ਮੈਂ ਉਹ ਗਾਏ ਗੀਤ ਦਾ ਉਹ ਅੰਤਰਾ ਸੁਣਨਾ ਚਾਹੁੰਦਾ ਕਿ ਜਿਹੜਾ ਬਹੁਤ ਹੀ ਜ਼ਿਆਦਾ ਵਾਇਰਲ ਹੋਇਆ।
ਜ਼ਰੂਰ ਜੀ।
ਅੱਜ ਕੱਲ ਔਕਾਤ ਹੁੰਦੀ ਜੱਜ ਜੇਬਾਂ ਤੇ ਸੂਟਾਂ ਤੋਂ, ਲੱਭਦੀ ਪਈ ਪਿਆਰ ਏ ਦੁਨੀਆ ਰੰਗਾਂ ਤੇ ਰੂਪਾਂ ਚੋਂ। ਅੱਜ ਕੱਲ ਔਕਾਤ ਹੁੰਦੀ ਜੱਜ, ਇਹ ਤਾਂ ਸਭ ਭਰਮ ਭੁਲੇਖੇ, ਦਿਲ ਦੁਲ ਇੱਥੇ ਕੋਈ ਨਾ ਦੇਖੇ। ਲੈਂਦੇ ਪਿੱਠ ਕਰ ਜਾਏ ਦੁਨੀਆ, ਚੜ੍ਹਦੇ ਨੂੰ ਮੱਥੇ ਟੇਕੇ। ਠੋਕਰਾਂ ਭੁੱਲ ਜਾਏ ਬੰਦਾ, ਠੋਕਰਾਂ ਭੁੱਲ ਜਾਏ ਬੰਦਾ ਵੱਜਦੇ ਸਲੂਟਾਂ ਤੋਂ। ਅੱਜ ਕੱਲ ਔਕਾਤ ਹੁੰਦੀ ਜੱਜ ਹੋ।
ਇਹ ਗਾਣਾ ਤੁਹਾਡਾ ਮਾਰਕੀਟ 'ਚ ਆ ਚੁੱਕਾ ਕਿ ਹੱਲੇ ਆਉਣਾ ਜੀ?
ਹਾਂਜੀ, ਅਸੀਂ ਇਹ ਜੂਨ ਦੇ ਵਿੱਚ ਰਿਲੀਜ਼ ਕਰ ਦੇਵਾਂਗੇ ਗਾਣਾ।
ਜੀ ਜੀ ਜੀ।
ਆਡੀਓ ਤਿਆਰ ਹੈ ਇਹਦਾ, ਬਸ ਵੀਡੀਓ ਫਾਈਨਲ ਕਰ ਦੇਣੀ ਅਸੀਂ।
ਤੇ ਗਾਇਕੀ ਦਾ ਸਫ਼ਰ ਕਦੋਂ ਕੀ ਸ਼ੁਰੂ ਹੋਇਆ? ਕਿਉਂਕਿ ਕਦੀ ਤੁਸੀਂ ਸੋਚਿਆ ਸੀ ਕਿ ਜਿਸ ਸਥਿਤੀ ਦੇ ਵਿੱਚ ਜਿਹੜਾ ਤੁਸੀਂ ਜੀਵਨ ਬਤੀਤ ਕਰ ਰਹੇ ਹੋ ਤੇ ਬੰਦਾ, ਕਿਉਂਕਿ ਤੁਹਾਡੇ 'ਚ ਮਿਹਨਤ ਹੋਣੀ ਚਾਹੀਦੀ ਹੈ, ਜੋਸ਼ ਹੋਣਾ ਚਾਹੀਦਾ ਕਿ ਤੁਸੀਂ ਸੰਪੂਰਨ ਰੂਪ ਦੇ ਵਿੱਚ ਖੁਦ ਨਹੀਂ, ਕਿਉਂਕਿ ਤੁਹਾਨੂੰ ਸਹਾਰੇ ਦੇ ਨਾਲ ਤੁਰਨਾ ਪੈਂਦਾ ਹੈਗਾ, ਲੇਕਿਨ ਇਹ ਫੀਲਡ ਤੁਸੀਂ ਚੁਣਿਆ ਹੈਗਾ। ਪਰਿਵਾਰ ਦੇ ਵਿੱਚ ਕੁਝ ਹੋਰ ਵੀ ਗਾਉਂਦੇ ਰਹੇ ਹੈਗੇ ਨੇ ਕਿ ਨਹੀਂ? ਤੁਸੀਂ ਦੇਖ ਕੇ ਲੱਗਾ ਕਿ ਨਹੀਂ ਮੈਨੂੰ ਗਾਉਣਾ ਚਾਹੀਦਾ ਹੈਗਾ?
ਹਾਂ ਹਾਂਜੀ, ਸਾਡੇ ਪਰਿਵਾਰ 'ਚ ਹੀ ਆ ਜੀ, ਸਾਰੇ ਗਾਉਂਦੇ ਹੀ ਅਸੀਂ।
ਜੀ।
ਹੂੰ ਮੈਂ ਛੋਟਾ ਹੁੰਦਾ ਸੀ ਉਦੋਂ ਤੋਂ ਗਾਉਂਦਾ ਜੀ।
ਅੱਛਾ ਜੀ। ਤੇ ਬਕਾਇਦਾ ਰੂਪ ਦੇ ਵਿੱਚ ਕੋਈ ਗੁਰੂ ਵੀ ਧਾਰਿਆ ਜੀ? ਤੇ ਅਸੀਂ ਉਸ ਗੁਰੂ ਬਾਰੇ ਵੀ ਜਾਣਨਾ ਚਾਹੁੰਦੇ ਕਿ ਉਹ ਪਿੰਡ ਦੇ ਸੀ ਕਿ ਜਾਂ ਉੱਥੋਂ ਦੇ ਕਿਸੇ ਘਰਾਣੇ ਦੇ ਨਾਲ ਸੰਬੰਧ ਰੱਖਦੇ ਸੀ, ਸੰਗੀਤ ਘਰਾਣੇ ਨਾਲ?
ਹਾਂਜੀ, ਉਹ ਪਿੰਡ ਦੇ ਹੀ ਆ ਸਾਡੇ ਜੀ, ਰਾਗੀ ਭੁਪਿੰਦਰ ਸਿੰਘ, ਜੋ ਕੀਰਤਨ ਕਰਦੇ ਆ ਤੇ ਉਹਨਾਂ ਦੀ ਅਕੈਡਮੀ ਵੀ ਆ, ਸੰਗੀਤ ਸਿਖਾਉਂਦੇ ਆ ਉਹ।
ਜੀ ਜੀ
ਤੇ ਮੈਂ ਉਹਨਾਂ ਤੋਂ ਹਾਰਮੋਨੀਅਮ ਦੀ, ਤਬਲਾ ਵੀ ਮੈਂ ਸਿੱਖਦਾ ਰਿਹਾ ਉਹਨਾਂ ਦੇ ਕੋਲ।
ਜੀ ਜੀ।
ਹਾਂਜੀ,
ਤੇ ਇਹ ਜਿਹੜੀ ਗਾਇਕੀ ਤੁਸੀਂ, ਕਿਉਂਕਿ ਅੱਜ ਕੱਲ੍ਹ ਚੱਲਦੀ ਖੜਕੇ ਦੜਕੇ ਵਾਲੀ ਗਾਇਕੀ ਚੱਲਦੀ ਜ਼ਿਆਦਾ, ਲੋਕ ਸੁਣੀ ਜਾਂਦੀ, ਕਿ ਜਾਂ ਤੁਸੀਂ ਸੂਫੀ ਤੌਰ ਤੇ ਜ਼ਿਆਦਾ ਉਸ ਇਲਾਕੇ ਦੇ ਵਿੱਚ ਫੇਮਸ ਹੋ ਜੀ?
ਮੈਂ ਜੀ ਸੂਫੀ ਗਾਉਂਦਾ ਸੀ ਪਹਿਲਾਂ ਤਾਂ, ਗੀਤ ਤਾਂ ਨਹੀਂ ਮੈਂ ਗਾਉਂਦਾ ਸੀਗਾ।
ਅੱਛਾ ਜੀ।
ਤੇ ਫਿਰ ਸਾਡਾ ਹਰਵੀਰ ਸਿੰਘ ਆ, ਬਾਹਰ ਆ ਉਹ।
ਜੀ
ਕੁਛ ਗਾਣੇ ਪਹਿਲਾਂ ਅਸੀਂ ਕੀਤੇ ਸੀਗੇ,
ਜੀ
ਹੁਣ ਆਹ ਗਾਣਾ ਵੀ ਅਸੀਂ ਕੀਤਾ ਹੋਇਆ ਆ, ਰੈਡੀ ਆ, ਤਿਆਰ ਆ।
ਜੀ।
ਤੇ ਹਾਂਜੀ,
ਹੁਣ ਤੱਕ ਆਪਣੀ ਕੋਈ ਟੇਪ ਆਈ ਹੈ ਕਿ ਸਿਰਫ ਇੱਕ ਇੱਕ ਗਾਣਾ ਹੀ ਆਇਆ ਜੀ?
ਸਿੰਗਲ ਟਰੈਕ ਹੀ ਆਇਆ ਜੀ। ਪਹਿਲਾਂ ਟੇਪ ਆਈ ਸੀ ਸੂਫੀ।
ਅੱਛਾ ਜੀ।
ਹਾਂਜੀ ਹਾਂਜੀ, ਦਿਲਬਰੀ ਪਾਸ ਵਸਦਾ,
ਜੀ।
ਉਹਦੇ ਵਿੱਚ ਸੂਫੀ Song ਸੀ ਸਾਰੇ।
ਤੇ ਸਿੰਗਲ ਟਰੈਕ ਕਿੰਨੇ ਕੀ ਆ ਚੁੱਕੇ ਤੁਹਾਡੇ ਨੂੰ?
ਉਹਦੀ ਚਾਰ ਪੰਜ ਆ ਗਿਆ ਜੀ ਹੁਣ ਤੱਕ।
ਅੱਛਾ ਜੀ ਜੀ।
ਹਾਂਜੀ,
ਤੇ ਘਰ ਦਾ ਗੁਜ਼ਾਰਾ ਫਿਰ ਗਾਇਕੀ ਤੋਂ ਹੀ ਹੁੰਦਾ ਜੀ?
ਨਹੀਂ ਨਹੀਂ ਜੀ, ਮੇਰੀ ਆਪਣੀ ਸ਼ਾਪ ਆ।
ਜੀ। ਅੱਛਾ, ਨਾਲ ਦੁਕਾਨ ਵੀ ਕਰਦੇ ਹੋ? ਕਿਸ ਚੀਜ਼ ਦੀ ਦੁਕਾਨ ਆਪਣੀ ਜੀ?
ਹਾਂ, ਮੇਰੀ ਸ਼ਾਪ ਹੈ ਟੈਲੀਕਾਮ ਦੀ, ਤੇ ਆਨਲਾਈਨ ਦਾ ਮੈਂ ਕੰਮ ਕਰਦਾ ਉੱਥੇ ਸਾਰਾ, ਤੇ ਜੋ ਵੀ ਆਨਲਾਈਨ ਦੇ ਵਿੱਚ ਹੁੰਦੇ ਆ ਐਰਾ ਵਗੈਰਾ, ਪਾਸਪੋਰਟ, ਪੈਨ ਕਾਰਡ ਹੈ, ਇਹਦਾ ਰੀਚਾਰਜ ਮੋਬਾਈਲਾਂ ਦੇ, ਤੇ ਸਾਰਾ ਮੈਂ ਕੰਮ ਕਰਦਾ।
ਜੀ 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 ਜੀ। ਤੇ ਇਹ ਗਾਇਕੀ ਫਿਰ ਪੇਸ਼ਾ ਬਣਿਆ ਕਿ ਸ਼ੌਂਕ ਦੇ ਨਾਲ ਹੀ ਹਲੇ ਤੱਕ?
<laughs> ਹਾਂਜੀ, ਸ਼ੌਂਕ ਹੀ ਆ ਜੀ ਗਾਇਕੀ ਦਾ, ਹੁਣ ਹੌਲੀ ਹੌਲੀ ਪੇਸ਼ੇ ਦੇ ਵਿੱਚ ਤਬਦੀਲ ਹੋ ਜਾਣਾ ਜੀ।
ਅੱਛਾ ਜੀ। ਤੇ ਵਿਆਹਾਂ ਸ਼ਾਦੀਆਂ ਦੇ ਮੌਕੇ ਜਾਂ ਕੋਈ ਖੇਡ ਮੇਲੇ ਜਾਂ ਸੱਭਿਆਚਾਰਕ ਮੇਲੇ ਮਿਲ ਜਾਂਦਾ ਮੌਕਾ ਗਾਉਣ ਦਾ ਜੀ?
ਨਹੀਂ ਜੀ, ਹਲ ਮੈਂ ਅਸਲ 'ਚ ਨਾ ਮੈਂ ਜਾਂਦਾ ਨਹੀਂ ਬਾਹਰ ਗਾਉਣ।
ਅੱਛਾ ਜੀ। ਕਿਉਂ ਨਹੀਂ ਜਾਂਦੇ ਬਾਹਰ?
ਹਾਂਜੀ, ਹਲੇ ਕੰਮ ਹੀ ਜੀ ਜਿਹੜਾ ਮੈਂ ਸ਼ਾਪ ਦਾ ਕੰਮ ਕਰਦਾ ਆ, ਉਹ 'ਚ ਬਿਜ਼ੀ ਰਹਿੰਦਾ ਜ਼ਿਆਦਾ।
ਅੱਛਾ ਜੀ ਜੀ ਜੀ।
ਹਾਂਜੀ, ਟਾਈਮ ਨਹੀਂ ਮਿਲ ਪਾਉਂਦਾ ਉਹਦੇ ਵਿੱਚ।
ਨਹੀਂ, ਜਦੋਂ ਯਾਰ ਦੋਸਤਾਂ ਦਾ ਕੋਈ ਪਿੰਡ ਦੇ ਵਿੱਚ ਵਿਆਹ ਜਾਂ ਹੋਰ ਰਿਸ਼ਤੇਦਾਰੀ ਦਾ, ਉਦੋਂ ਤੇ ਕਹਿ ਦਿੰਦੇ ਚਲੋ ਕੁਲਵਿੰਦਰ ਆ ਗਿਆ, ਮੌਕਾ ਬਣ ਗਿਆ ਗਿਆ, ਚਲੋ ਇੱਕ ਗਾਣਾ ਹੋ ਹੀ ਜਾਵੇ।
ਹਾਂਜੀ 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 ਹਾਂਜੀ, ਪਿੰਡ ਦੇ ਵਿੱਚ ਤਾਂ ਮੌਕਾ ਮਿਲ ਜਾਂਦਾ ਜੀ ਗਾਉਣ ਦਾ, ਕੋਈ ਜਾਗਰਣ ਹੋਵੇ ਜਾਂ ਕੋਈ ਉੱਦਾਂ ਮੇਲਾ ਹੋਵੇ ਤੇ ਉੱਥੇ ਮਿਲ ਜਾਂਦਾ ਟਾਈਮ।
ਜੀ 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 ਜੀ।
ਹੂੰ।
ਤੇ ਜਾਗਰਣ 'ਚ ਫਿਰ ਭੇਟਾਂ ਵੀ ਮਾਤਾ ਦੀਆਂ ਹੈ ਗਾ ਲੈਣ।
ਹਾਂਜੀ, ਭੇਟਾ ਵੀ, ਹਾਂਜੀ ਹਾਂਜੀ, ਭੇਟਾਂ ਆਪਣੀ ਖੁਦ ਦੀਆਂ ਹੀ ਆ ਜੀ, ਰਾਈਟਰਾਂ ਨੇ ਦਿੱਤੀਆਂ ਹੋਈਆਂ, ਮੈਂ ਗਾਉਣਾ ਹੁੰਦਾ ਜੀ, YouTube ਤੇ ਪਈਆਂ ਜੀ।
ਓ ਅੱਛਾ ਅੱਛਾ। ਤੇ ਕੋਈ ਗਾਣਾ ਆਪ ਵੀ ਲਿਖਿਆ ਜੀ ਫਿਰ?
ਹਾਂਜੀ। ਨਹੀਂ, ਮੈਂ ਲਿਖਿਆ ਨੀਗਾ ਜੀ, ਹਰਵੀਰ ਸਿੰਘ ਹੀ ਲਿਖਦਾ, ਜਿੰਨੇ ਵੀ ਗਾਣੇ ਲਿਖਦਾ ਉਹਦੇ ਗਾਏ ਹੋਏ ਆ, ਗਾਉਣਾ ਮੈਂ।
ਜੀ ਜੀ ਜੀ।
ਹੂੰ।
ਜਿਵੇਂ ਤੁਸੀਂ ਦੱਸਿਆ ਕਿ ਜ਼ਿਆਦਾ ਦੁਕਾਨ ਤੇ ਤੁਸੀਂ ਬਿਜ਼ੀ ਹੁੰਦੇ, ਫਿਰ ਰਿਆਜ਼ ਵਾਸਤੇ ਸਮਾਂ ਨਿਕਲ ਜਾਂਦਾ ਹੈ ਜੀ?
ਹਾਂਜੀ, ਨਿਕਲ ਜਾਂਦਾ ਜੀ। ਅਕਸਰ ਮੇਰਾ ਰਿਆਜ਼ ਕਰਨ ਦਾ ਟਾਈਮ ਨੌ ਦਸ ਵਜੇ ਦਾ ਹੁੰਦਾ ਜੀ ਹਰ, ਨਹੀਂ ਸ਼ਾਮਾਂ ਨੂੰ, ਸਵੇਰੇ ਵੀ ਹੋ ਜਾਂਦਾ, ਫਿਰ ਫੋਨ ਆ ਜਾਂਦਾ ਵਾ ਹਰਵੀਰ ਸਿੰਘ ਦਾ, ਫਿਰ ਅਸੀਂ ਡਿਸਕਸ ਕਰਦੇ ਰਹੀਦਾ ਕੀ ਕਰਨਾ ਕੀ ਕਰਨਾ, ਫਿਰ ਮੈਂ ਨਾਲ ਨਾਲ ਰਿਆਜ਼ ਕਰਦਾ ਹੁੰਦਾ, ਫਿਰ ਇੱਦਾਂ ਤਿਆਰੀ ਕਰਦੇ ਰਹੀਦਾ, ਫਿਰ ਨਵੀਂ ਕੰਪੋਜ਼ ਬਣਾਈ ਹੁੰਦੀ ਆ ਜਾਂ ਉਹਨੇ ਬਣਾਈ ਹੁੰਦੀ ਹੈ, ਫਿਰ ਮੈਂ ਸੁਣ ਕੇ ਤਾਂ ਉਹਨੂੰ ਫਿਰ ਉਹਦੀ ਪ੍ਰੈਕਟਿਸ ਕਰਦਾ ਰਹਿੰਦਾ।
ਸਵੇਰੇ, ਸ਼ਾਮ ਨੂੰ? ਹੂੰ ਹੂੰ ਜੀ। ਰਾਤ ਨੂੰ ਰਿਆਜ਼ ਕਰਨ ਤੋਂ ਗਲਾ ਠੰਡਾ ਨਹੀਂ ਹੁੰਦਾ ਜੀ, ਬੈਠਣ ਦਾ?
ਨਹੀਂ ਨਹੀਂ ਜੀ, ਬਿਲਕੁਲ ਨਹੀਂ, ਤੁਸੀਂ ਬੁਲਾ ਲਿਓ ਕਦੇ ਸਾਨੂੰ ਰਾਤ ਨੂੰ।
ਅੱਛਾ ਜੀ। ਨਹੀਂ, ਮੈਂ ਜ਼ਿਆਦਾ ਸੁਣਿਆ ਹੈਗਾ ਕਿ ਬਹੁਤ ਜਾਣੇ ਨਾ ਸਵੇਰ ਨੂੰ ਰਿਆਜ਼ ਕਰਦੇ ਹੈਗੇ ਨੇ।
ਅੱਛਾ ਅੱਛਾ, ਨਹੀਂ ਸਾਡਾ ਗਲਾ ਉਦੋਂ ਹੀ ਚੱਲਦਾ ਜੀ ਵਧੀਆ।
ਅੱਛਾ, ਰਾਤ ਨੂੰ ਚੱਲਦਾ ਹੈਗਾ। ਤੇ ਜਿਹੜੇ ਟਰੈਕ ਤੁਹਾਡੇ ਆਏ ਨੇ ਚਾਰ, ਔਰ ਜਿਹੜੀ ਤੁਸੀਂ ਇੱਕ ਜ਼ਿਕਰ ਕੀਤਾ ਟੇਪ ਦਾ ਹੈਗਾ, ਟੇਪ ਸੂਫੀ, ਸੂਫੀ ਨੂੰ ਕਿੰਨਾ ਕਿ ਤੁਸੀਂ ਮੰਨਦੇ ਕਿ ਅਗਰ ਪੰਜਾਬੀ ਅਸੀਂ ਗੀਤ ਸੰਗੀਤ ਜਾਂ ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਜਾਵੇ, ਦੂਜੀ ਗਾਇਕੀ ਨੂੰ ਔਰ ਸੂਫੀ ਗਾਇਕੀ ਨੂੰ ਕਿੰਨਾ ਕਿ ਤੁਸੀਂ ਸਮਝਦੇ ਕਿ ਮਕਾਮ ਕਿਹਦਾ ਜ਼ਿਆਦਾ ਤੁਹਾਨੂੰ ਲੱਗਦਾ ਕਿ ਉਹਦਾ ਦਰਜਾ ਬਦਰਜਾ ਜ਼ਿਆਦਾ ਵੱਡਾ ਹੈ?
ਹਾਂਜੀ। ਹੂੰ ਹੂੰ ਦੇਖੋ ਜੀ, ਮੈਨੂੰ ਚੌਵੀ ਪੱਚੀ ਸਾਲ ਹੋ ਗਏ ਮੈਂ ਸੂਫੀ ਨਾਲ ਜੁੜਿਆ ਹੋਇਆ, ਮੇਰੇ ਗੁਰੂ ਸੂਫੀ ਆ,
ਜੀ ਜੀ
ਅਸਲ 'ਚ ਮਕਾਮ ਤਾਂ ਦੇਖੋ ਜੀ, ਜੇ ਸੱਚ ਦਾ ਮਕਾਮ ਤਾਂ ਅਸਲ ਉਹੀ ਹੈ ਜੀ।
ਜੀ।
ਹਾਂਜੀ ਹਾਂਜੀ।
ਸੂਫੀ ਫਿਰ ਕੁਝ ਹੋ ਹੀ ਜਾਵੇ ਜੀ,
ਸੂਫੀ, ਹਾਂਜੀ।
ਸੁਣਾਈ ਦਿਓ ਸਾਨੂੰ ਸੂਫੀ ਚ।
ਅੱਛਾ ਜੀ, ਠੀਕ ਹੈ ਜੀ। ਮੇਰੇ ਦਾਦਾ ਗੁਰੂ ਆ ਜੀ ਸਰਕਾਰ ਬਾਬਾ ਮਾਧੋ ਸ਼ਾਹ, ਉਹਨਾਂ ਦਾ ਇੱਕ ਕਲਾਮ ਆ ਜੀ, ਮੈਂ ਤੁਹਾਨੂੰ ਉਹ ਨਜ਼ਰ ਕਰ ਦਿੰਦਾ ਜੀ।
ਜੀ ਜੀ ਜੀ।
ਜਾ ਕੇ ਯਾਰ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ, ਜਾ ਕੇ ਯਾਰ ਦੇ ਬੂਹੇ ਤੇ ਮੁੜ ਕੇ ਆਉਣ ਦਾ ਕੀ ਕੰਮ, ਲਈਏ ਰੱਜ ਕੇ ਨਜ਼ਾਰਾ, ਹਾਂ ਲਈਏ ਰੱਜ ਕੇ ਨਜ਼ਾਰਾ, ਹਾਂ ਲਈਏ ਰੱਜ ਕੇ ਨਜ਼ਾਰਾ, ਝਾਤੀ ਪਾਉਣ ਦਾ ਕੀ ਕੰਮ, ਜਾ ਕੇ ਯਾਰ ਦੇ ਬੂਹੇ ਤੇ। ਓ ਦੁਨੀਆ ਕੱਖ ਨਹੀਂ ਰਫੀਕਾ, ਇਹਦਾ ਨਾਮ ਬੜਾ ਉੱਚਾ, ਦੁਨੀਆ ਕੱਖ ਨਹੀਂ ਰਫੀਕਾ, ਇਹਦਾ ਨਾਮ ਬੜਾ ਉੱਚਾ, ਵਿੱਚੋਂ ਫੋਕਾ ਇਸ ਮੁੱਲਾ ਦਾ ਕਲਾਮ ਬੜਾ ਉੱਚਾ, ਮਿੱਟੀ ਹੋ ਕੇ ਰਹਿਣਾ ਪੈਂਦਾ, ਮਿੱਟੀ ਹੋ ਕੇ ਰਹਿਣਾ ਪੈਂਦਾ, ਇੱਥੇ ਸ਼ਾਨ ਦਾ ਕੀ ਕੰਮ, ਜਾ ਕੇ ਯਾਰ ਦੇ ਬੂਹੇ ਤੇ।
ਵਾਹ ਜੀ ਵਾਹ, ਬਹੁਤ ਖੂਬਸੂਰਤ ਤੁਹਾਡੀ ਆਵਾਜ਼ ਔਰ ਗਲਾ ਵੀ ਪਰਮਾਤਮਾ ਨੇ ਤੁਹਾਨੂੰ ਬਹੁਤ ਦਿੱਤਾ। ਤੇ ਜਦੋਂ ਸੂਫੀ ਦੀ ਗਾਇਕੀ ਦੀ ਅਸੀਂ ਗੱਲ ਕਰਦੇ ਹੈਗੇ, ਤਾਂ ਲੱਗਦਾ ਕਿ ਉਨੇ ਸਰੋਤੇ ਸੂਫੀ ਗਾਇਕੀ ਨੂੰ ਵੀ ਪਸੰਦ ਕਰਦੇ ਨੇ ਜਿੰਨੀ ਆਮ ਗਾਇਕੀ ਨੂੰ ਪਸੰਦ ਕਰਦੇ ਨੇ?
ਦੇਖੋ ਜੀ, ਜਿੱਥੇ ਹੀਰਿਆਂ ਦਾ ਬਾਜ਼ਾਰ ਹੋਵੇ ਨਾ, ਉੱਥੇ ਘੱਟ ਹੁੰਦੇ ਆ ਖਰੀਦਣ ਵਾਲੇ, ਜਿੱਥੇ ਸੋਨਾ ਚਾਂਦੀ ਵਿਕਦਾ ਹੋਵੇ ਉੱਥੇ ਜ਼ਿਆਦਾ ਹੁੰਦੇ।
ਅੱਛਾ ਜੀ, ਵਾਹ ਜੀ ਵਾਹ। ਮਤਲਬ ਅਗਰ ਸੂਫੀ ਗਾਇਕੀ ਨੂੰ ਤੁਸੀਂ ਕਹਿ ਰਹੇ ਕਿ ਇਹ ਹੀਰੇ ਹੈ, ਹੀਰੇ ਦਾ।
ਹਾਂਜੀ, ਹੀਰੇ, ਹਾਂਜੀ।
ਅੱਛਾ, ਤੁਹਾਡੇ ਉਸ ਇਲਾਕੇ ਦੇ ਵਿੱਚ ਕਿਉਂਕਿ ਬਹੁਤ ਸਾਰੇ ਸੱਭਿਆਚਾਰਕ ਮੇਲੇ ਲੱਗਦੇ ਨੇ ਤਿੰਨ ਤਿੰਨ ਚਾਰ ਚਾਰ ਦਿਨ, ਕਦੀ ਉਹ ਉਹਨਾਂ ਜਗ੍ਹਾ ਤੇ ਵੀ ਮਿਲਣ ਗਾਉਣ ਦਾ ਮੌਕਾ ਮਿਲਿਆ ਜਿੱਥੇ ਪੰਜਾਬ ਦੇ ਮਸ਼ਹੂਰ ਤੋਂ ਮਸ਼ਹੂਰ ਗਾਇਕ ਵੀ ਜਾ ਕੇ ਤਰਸਦੇ ਨੇ, ਚਾਹੇ ਉਹ ਬਾਬਾ ਲਾਲ ਜੀ ਦੀ ਜਗ੍ਹਾ ਹੋਵੇ ਜਾਂ ਬਾਬਾ ਲਾਟੀ ਸ਼ਾਹ ਦੀ ਜਗ੍ਹਾ ਹੋਵੇ? ਜੀ
ਨਹੀਂ ਜੀ,
ਜੀ।
ਨਹੀਂ, ਮੌਕਾ ਨਹੀਂ ਮਿਲਿਆ ਜੀ ਹਾਲੇ।
ਪਰ ਇੱਕ ਇੱਕ ਉਹਨਾਂ ਮਨ ਦੇ ਵਿੱਚ ਇੱਕ ਵਿਸ਼ਵਾਸ ਹੈ ਕਾਫੀ ਸਿੰਗਰਾਂ ਦੇ ਵਿੱਚ ਨਾ ਕਿ ਜਿਨ੍ਹਾਂ ਨੇ ਉਸ ਦੋ ਥਾਵਾਂ ਤੇ ਗਾ ਲਿਆ ਨਾ, ਤੇ ਪਰਮਾਤਮਾ ਰਾਹ ਖੋਲ ਦਿੰਦਾ ਹੈਗਾ। ਕੁਛ ਇਦਾਂ ਦਾ ਤੁਸੀਂ ਵੀ ਯਕੀਨ ਕਰਦੇ ਹੋ?
ਇਹ ਸਵਾਲ ਦਾ ਜਵਾਬ ਤਾਂ ਔਖਾ ਜੀ ਸਾਡੇ ਲਈ ਦੇਣਾ।
ਨਹੀਂ ਨਹੀਂ ਨਹੀਂ, ਐਡਾ ਔਖਾ ਨਹੀਂ ਹੈਗਾ।
ਦੇਖੋ ਜੀ, ਮੈਂ ਤਾਂ ਇਹੀ ਸਮਝਦਾ ਕਿ ਜਿਨ੍ਹਾਂ ਨੇ ਆਪਣੇ ਆਪ ਨੂੰ ਪਰਮਾਤਮਾ ਦੇ ਨੂੰ ਸਮਰਪਣ ਕੀਤਾ ਆ,
ਜੀ ਜੀ ਜੀ।
ਉਹ ਉਹਦੇ ਹੱਥ ਡੋਰ ਦਿੱਤੀ ਹੋਈ ਆ, ਤਾਂ ਰਸਤਾ ਵੀ ਆਪ ਹੀ ਖੋਲ ਦਿੰਦਾ ਜੀ।
ਜੀ। ਹਾਂ, ਨਹੀਂ, ਇਹ ਤੇ ਸੱਚਾਈ ਹੈ, ਇਹ ਤੇ ਬੜਾ ਪੱਕਾ ਇੱਕ ਸੱਚ ਹੈ ਕਿ ਪਰਮਾਤਮਾ ਰਾਹ ਖੋਲਦਾ। ਅਗਰ ਸੂਫੀ ਗਾਇਕੀ ਦੀ ਗੱਲ ਕੀਤੀ, ਜਿਵੇਂ ਤੁਸੀਂ ਦੱਸਿਆ ਕਿ ਤੁਹਾਡੇ ਦਾਦਾ ਗੁਰੂ ਜੀ ਨੇ, ਇਸ ਸਮੇਂ ਤੁਸੀਂ ਕਿਸੇ ਆਪ ਨੂੰ ਵੀ ਸੁਣਦੇ ਹੈਗੇ ਪੰਜਾਬ ਦੀ ਜਾਂ ਗੱਲ ਕੀਤੀ ਜਾਵੇ ਜਾਂ ਪਾਕਿਸਤਾਨ ਦੇ ਵਿੱਚ ਹੋਰ ਇਸ ਤੋਂ ਜ਼ਿਆਦਾ ਬਿਹਤਰ ਸੂਫੀ ਗਾਇਕੀ ਦੇ ਤੌਰ ਤੇ ਉੱਥੋਂ ਦੇ ਗਾਇਕ ਬੜੇ ਫੇਮਸ ਨੇ?
ਹਾਂਜੀ ਹਾਂਜੀ, ਸੂਫੀ ਤਾਂ ਹੁਣ ਮੈਂ ਸੁਣਦਾ ਹੀ ਰਹਿੰਦਾ,
ਜੀ
ਨਸਰ ਫਤਿਹ ਅਲੀ ਖਾਨ ਸਾਹਿਬ ਨੂੰ ਵੀ ਸੁਣਦਾ ਰਹਿੰਦਾ।
ਜੀ ਜੀ ਜੀ
ਹੋਰ ਵੀ ਬਹੁਤ ਸਾਰੇ ਆ ਜਿਹੜੇ ਸਾਡੇ ਡੇਰੇ ਵੀ ਆਉਂਦੇ ਹੁੰਦੇ ਆ ਦਰਬਾਰ ਤੇ ਕਵਾਲੀ ਕਰਨ, ਉਹਨਾਂ ਨੂੰ ਵੀ ਸੁਣਨ ਦਾ ਮੌਕਾ ਮਿਲਦਾ ਜੀ।
ਜੀ ਜੀ। ਮਤਲਬ ਮਹਿਸੂਸ ਕਰਦੇ ਕਿ ਇਹ ਵਾਲੀ ਜਿਹੜੀ ਸੂਫੀ ਗਾਇਕੀ ਹੈ, ਇਹਦਾ ਇੱਕ ਆਪਣਾ ਹੀ ਮਕਾਮ ਆ।
ਹਾਂਜੀ ਹਾਂਜੀ ਹਾਂਜੀ।
ਇਹਨਾਂ ਸੂਫੀ ਦੇ ਵਿੱਚ ਤੁਸੀਂ ਝੂਮ ਸਕਦੇ ਹੋ, ਪਰ ਤੁਹਾਨੂੰ ਲੱਗਦਾ ਕਿ ਇਸ ਗਾਇਕੀ ਦੇ ਵਿੱਚ ਤੁਸੀਂ ਨੱਚਣੋਂ ਵੀ ਨਹੀਂ ਰਹਿ ਸਕਦੇ ਹੈਗੇ ਨਾ?
ਹੂੰ
ਫਰਕ ਹੋ ਜਾਂਦਾ ਨਾ, ਇੱਕ ਪਾਸੇ ਝੂਮਣਾ, ਇੱਕ ਪਾਸੇ ਨੱਚਣਾ, ਟੱਪਣਾ, ਭੁੜਕਣਾ,
ਨਹੀਂ, ਸੂਫੀ ਦੇ ਵਿੱਚ ਜੇ ਸੂਫੀ ਦੇ ਵਿੱਚ ਵੀ ਇਦਾਂ ਦਾ ਹੁੰਦਾ ਹੈ,
ਪਰ ਉਹਦੀ ਜ਼ਿਆਦਾ ਉਹ ਤਾਂ ਬੰਦਾ ਮਸਤ ਹੋ ਜਾਂਦਾ ਨਾ ਜੀ।
ਮਸਤ ਹੋ ਜਾਂਦਾ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਸੂਫੀ ਤਾਂ ਜ਼ਿਆਦਾ ਨੱਚਦੇ ਆ ਸਮਾਂ, ਉਹ ਉਹਨਾਂ ਦਾ ਨੱਚਣਾ ਹੋਰ ਹੁੰਦਾ ਆ, ਫਰਕ ਹੁੰਦਾ ਥੋੜਾ ਜਿਹਾ।
ਅੱਛਾ ਜੀ। ਜੀ। ਹਾਂ, ਉਹ ਫਰਕ ਤੇ ਹੁੰਦਾ ਜੀ ਬਿਲਕੁਲ।
ਉਹ ਦਿਖਾਵੇ ਤੋਂ ਰਹਿਤ ਹੁੰਦਾ ਨਾ ਨੱਚਣਾ।
ਜੀ ਜੀ ਜੀ
ਇੱਕ ਤਾਂ ਆਪਾਂ ਕਿਸੇ ਨੂੰ ਖੁਸ਼ ਕਰਨ ਲਈ ਨੱਚਦੇ ਆ, ਉਹ ਆਪਣੇ ਯਾਰ ਨੂੰ ਮਨਾਉਣ ਲਈ ਨੱਚਦੇ ਆ, ਥੋੜਾ ਫਰਕ ਹੈ ਨਾ।
ਜੀ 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 ਜੀ। ਤੇ ਜਿਵੇਂ ਤੁਸੀਂ ਇੱਕ ਤੇ ਤੁਹਾਡਾ ਇਹ ਵਾਲਾ ਜਲਦੀ ਸੋਲੋ ਆ ਰਿਹਾ ਗਾਣਾ, ਜਿਹੜੇ ਉਸ ਤੋਂ ਪਹਿਲਾਂ ਤਿੰਨ ਸਾਨੂੰ ਇਹ ਸਾਡੇ ਜਿਹੜੇ ਦਰਸ਼ਕ ਸਾਨੂੰ ਸੁਣ ਰਹੇ ਹੋਣਗੇ ਨਾ, ਤੇ ਅਸੀਂ ਕਰਦੇ ਕਿ ਉਹ ਬਾਕੀ ਵੀ ਕੋਈ ਮੁਖੜਾ ਜਾਂ ਅੰਤੜਾ ਜੇ ਹੋ ਜੇ ਜਿਹੜਾ ਤੁਹਾਡਾ ਪਹਿਲਾ ਗੀਤ ਆਇਆ ਸੀ ਜੀ।
ਹਾਂਜੀ ਹਾਂਜੀ। ਉਹ ਗੀਤ ਜੀ ਅੱਜ ਕੱਲ੍ਹ ਹੁਣ ਵਾਇਰਲ ਹੋਇਆ ਆ ਆਪਣਾ, ਗੁਰਦੁਆਰੇ ਲਾਵਾਂ ਲੈ ਕੇ ਰਿਸ਼ਤਾ ਜੋੜ ਕੇ ਗੂੜਾ,
ਜੀ
ਤੇ ਉਹ ਉਹ ਅਸੀਂ ਕੀਤਾ ਸੀ ਰਿਲੀਜ਼, ਸੈਡ ਰਿਐਲਿਟੀ Song ਆ ਸਾਡਾ ਆਇਆ ਹੋਇਆ, ਸਾਡੀ ਟੀਮ ਦਾ ਟੀਮ ਰੈਕੋਰਡ ਤੇ।
ਜੀ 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 ਜੀ।
ਹਾਂਜੀ।
ਫਿਰ ਗਾ ਕੇ ਸੁਣਾ ਦਿਓ ਨਾ, ਇਦਾਂ ਗੱਲ ਨਹੀਂ ਬਣੀ ਹੈਗੀ।
ਅੱਛਾ ਜੀ, ਠੀਕ।
ਚਾਹੇ ਹਾਰਮੋਨੀਅਮ ਦੇ ਨਾਲ ਸੁਣਾਓ ਜਾਂ ਵੈਸੇ ਸੁਣਾ ਦਿਓ ਜੀ।
ਅੱਛਾ ਜੀ। ਗੁਰਦੁਆਰੇ ਲਾਵਾਂ ਲੈ ਕੇ ਰਿਸ਼ਤਾ ਜੋੜ ਕੇ ਗੂੜਾ, ਏਅਰਪੋਰਟ ਤੇ ਬਾਹੋਂ ਲਾ ਕੇ ਬੈਗ 'ਚ ਪਾ ਲਿਆ ਚੂੜਾ, ਕਾਨੂੰਨ ਅਤੇ ਸਮਾਜ ਦਾ ਧੱਕਿਆ ਕਿੱਧਰ ਜਾਵੇ ਬੰਦਾ, ਦਿੱਤਾ ਕੱਖ ਨਹੀਂ ਅੱਧ ਵੀ ਮੰਗਣ ਤਲਾਕ ਵੀ ਬਣ ਗਏ ਧੰਦਾ, ਦਿੱਤਾ ਕੱਖ ਨਹੀਂ ਅੱਧ ਵੀ ਮੰਗਣ ਤਲਾਕ ਵੀ ਬਣ ਗਏ ਧੰਦਾ।
ਵਾਹ, ਕਮਾਲ। ਇਹ ਕਿੰਨੇ ਕੁ ਚਿਰ ਪਹਿਲਾਂ ਆਇਆ ਸੀ ਜੀ? ਇਹ ਤਾਂ ਬਹੁਤ ਸੱਚਾਈ ਹੈ, ਤੁਸੀਂ ਪੰਜਾਬ ਦੀ ਸੱਚਾਈ ਕਹਿ ਲਓ ਜਾਂ ਪੰਜਾਬ ਦਾ ਦੁਖਾਂਤ ਕਹਿ ਲਓ।
ਇਹਨੂੰ ਛੇ ਸੱਤ ਮਹੀਨੇ ਹੋ ਗਏ ਜੀ, ਅਕਤੂਬਰ ਦੇ ਵਿੱਚ ਰਿਲੀਜ਼ ਕੀਤਾ Song।
ਜੀ। ਤੇ ਕਿੰਨਾ ਕੀ ਹੁੰਗਾਰਾ ਮਿਲਿਆ ਜੀ ਇਹਨੂੰ?
ਉਦੋਂ ਤਾਂ ਮਿਲਿਆ ਨਹੀਂ ਜੀ,
ਕਿਉਂ ਉਦੋਂ ਕਿਉਂ ਨਹੀਂ ਮਿਲਿਆ ਜੀ?
ਹੁਣ ਮਿਲਿਆ ਜੀ ਜਾ ਕੇ।
ਨਹੀਂ, ਲੋਕਾਂ ਨੂੰ ਹੁਣ ਪਤਾ ਲੱਗਾ ਹੈਗਾ ਕਿ ਜਦੋਂ ਵਾਇਰਲ ਹੋਇਆ ਜੀ
ਹਾਂਜੀ ਹਾਂਜੀ, ਮੈਨੂੰ ਤਾਂ ਕਾਲ ਵੀ ਆਈ ਬਾਹਰੋਂ ਕਿਸੇ ਪਰਸਨ ਦੀ, ਮੁੰਡੇ ਦੀ ਆਈ ਜੀ, ਕਹਿੰਦਾ ਜੀ ਭਾਜੀ ਗਾਣਾ ਮੈਨੂੰ ਦੇ ਦਿਓ।
ਕਿ ਕੁੜੀ ਦੀ ਆਈ ਕਿ ਮੁੰਡੇ ਦੀ ਆਈ? ਅੱਛਾ।
ਮੈਂ ਕਿਹਾ ਭਾਈ ਸਾਹਿਬ ਗਾਣਾ ਤਾਂ ਅਸੀਂ ਰਿਲੀਜ਼ ਕੀਤਾ ਆ।
ਹੂੰ।
ਮੈਂ ਕਿਹਾ ਸਾਡੇ ਸਿੰਘ ਨੂੰ ਪੁੱਛ ਲਓ ਜੇ ਦਿੰਦਾ ਤੁਹਾਨੂੰ।
ਅੱਛਾ, ਤੁਸੀਂ ਸਿੰਘ ਦੀ ਗੱਲ ਕੀਤੀ, ਤੁਹਾਡੇ ਨਾਲ ਹੋਰ ਕੌਣ ਕੋਈ ਜੁੜੇ ਜਾਂ ਜਿਨ੍ਹਾਂ ਦੇ ਨਾਲ ਤੁਸੀਂ ਜੁੜੇ ਹੈਗੇ ਉਹਨਾਂ ਬਾਰੇ ਵੀ ਦੱਸ ਦਿਓ ਨਾ।
ਹਾਂਜੀ ਹਾਂਜੀ, ਸਾਡੇ ਨਾਲ ਜੀ ਹੈਪੀ ਆ ਜੀ, ਉਹਦਾ ਵੱਡਾ ਬ੍ਰਦਰ ਆ ਹਰਵੀਰ ਦਾ, ਹਰਜਿੰਦਰ ਸਿੰਘ।
ਜੀ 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 ਜੀ।
ਉਹਦੀ ਡਿਊਟੀ ਆ ਮੈਨੂੰ ਲੈ ਕੇ ਆਉਣ ਜਾਣ ਦੀ, ਜਿੱਥੇ ਵੀ ਮਰਜੀ, ਵੀਡੀਓ ਸ਼ੂਟ ਕਰਨ ਦੀ, ਸਾਰਾ ਕੰਮ ਉਹਦਾ ਆ ਜੀ, ਉਹਨੂੰ ਸੌਂਪਿਆ ਹੋਇਆ।
ਅੱਛਾ ਜੀ। ਜੀ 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 ਜੀ
ਬਤੌਰ ਮੇਰੇ ਬਾਰੇ ਤਾਂ ਤੁਸੀਂ ਜਾਣਦੇ ਆ, ਮੈਂ ਕੰਪੋਜ਼ਰ ਵੀ ਆ, ਸਿੰਗਰ ਵੀ ਆ, ਤੇ ਜਿਹੜਾ ਹਰਵੀਰ ਆ ਉਹ ਮਿਊਜ਼ਿਕ ਡਾਇਰੈਕਟਰ ਵੀ ਆ, ਸਿੰਗਰ ਵੀ ਆ ਤੇ ਰਾਈਟਰ ਵੀ ਆ।
ਜੀ ਜੀ ਜੀ
ਤੇ ਇੱਕ ਸਾਡੇ ਮਿਊਜ਼ਿਕ ਡਾਇਰੈਕਟਰ ਆ ਜੱਸੀ ਮਾਲੋ, ਜੋ ਨਵੇਂ ਸ਼ਹਿਰ ਤੋਂ ਆ, ਤੇ ਇੱਕ ਹੋਰ ਸਾਡੇ ਨਾਲ ਹੁਣ ਜੁੜਿਆ ਰਾਈਟਰ, ਬਹੁਤ ਅੱਛਾ ਰਾਈਟਰ ਆ।
ਜੀ ਜੀ ਜੀ
ਤੇ ਮੈਂ ਵੀ ਤੁਹਾਨੂੰ ਉਹਦੇ ਦੋ ਬੋਲ ਸੁਣਾਉਂਗਾ।
ਜੀ।
ਮਨਦੀਪ ਧਾਲੀਵਾਲ,
ਅੱਛਾ, ਉਹਨਾਂ ਵੀ ਲਿਖਿਆ ਹੈ,
ਉਹਨਾਂ ਦਾ ਵੀ ਲਿਖਿਆ Song ਮੈਂ ਇੱਕ ਗਾਇਆ ਸੀਗਾ।
ਉਹ ਸੁਣਾ ਦਿਓ ਫਿਰ ਨਾ, ਉਹ ਰਹਿ ਨਾ ਜਾਵੇ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹ ਸੁਣਾ ਦਿੰਦੇ ਤੁਹਾਨੂੰ ਜੀ।
ਹੂੰ
ਉਹ ਹੁਣੇ ਕੰਪੋਜ਼ ਕੀਤਾ ਸੀਗਾ ਤੇ ਉਹ ਸੁਣਾ ਦਿੰਦੇ।
ਹੂੰ।
ਤੈਨੂੰ ਦੇ ਕੇ ਤਨਹਾਈਆਂ ਜਿਨ੍ਹਾਂ ਖੁਸ਼ੀਆਂ ਮਨਾਈਆਂ, ਝੂਠੇ ਸੁਪਨੇ ਦਿਖਾ ਕੇ ਅੱਖਾਂ ਗੈਰਾਂ ਨਾਲ ਲਾਈਆਂ। ਉਹਨਾਂ ਸੱਜਣਾ ਦਾ ਵੇਖਦਾ, ਸੱਜਣਾ ਦਾ ਵੇਖਦਾ ਕਿਉਂ ਰਾਵੇ ਦਿਲਾ, ਤੈਨੂੰ ਟੁੱਟ ਕੇ ਵੀ ਆਉਂਦਾ ਨਹੀਂ ਟਿਕਾਵੇ ਦਿਲਾ, ਤੈਨੂੰ ਟੁੱਟ ਕੇ ਵੀ ਆਉਂਦਾ ਨਹੀਂ ਟਿਕਾਵੇ ਦਿਲਾ।
ਵਾਹ ਜੀ ਵਾਹ। ਮੈਨੂੰ ਇਹ ਦੱਸੋ, ਤੁਹਾਡੇ ਜਿਹੜੇ ਰਾਈਟਰ ਨਾ, ਉਹਨਾਂ ਦੇ ਦਿਲ ਟੁੱਟੇ ਕਿ ਤੁਹਾਡਾ ਦਿਲ ਟੁੱਟਾ ਹੈਗਾ?
ਨਹੀਂ ਜੀ, ਨਾ ਉਹਨਾਂ ਦਾ ਟੁੱਟਿਆ, ਮੇਰਾ ਟੁੱਟਿਆ ਜੀ।
ਹਾਂਜੀ, ਨਹੀਂ, ਕਿਉਂਕਿ ਤੁਹਾਡੇ ਗਾਣੇ ਇਦਾਂ ਦੇ ਹੀ ਹੈ ਨਾ, ਪਿਆਰ ਮੁਹੱਬਤ ਜੀ ਵਾਲੇ ਨਾ,
ਹਾਂਜੀ, ਨਹੀਂ ਨਹੀਂ,
ਕਿ ਚੱਲਦੇ ਅੱਜ ਕੱਲ੍ਹ ਹੀ ਹੈ, ਸੁਣਦੇ ਹੀ ਹੈ ਨਾ।
ਸੁਣਦੇ ਆ ਜੀ ਅੱਜ ਕੱਲ੍ਹ।
ਜੀ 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 ਜੀ।
ਹਾਂਜੀ ਹਾਂਜੀ।
ਕਿਉਂਕਿ ਮੈਨੂੰ ਲੱਗਦਾ ਨਾ ਕਿ ਇਹ ਜਿਹੜਾ ਦੌਰ ਉਹ ਕਾਫੀ ਪੁਰਾਣਾ ਸੀ, ਹੁਣ ਨਵਾਂ ਦੌਰ ਆ ਗਿਆ, ਜੇਕਰ ਰੈਪਰ ਆ ਗਿਆ, ਗਾਣੇ ਦੇ ਬੋਲ ਵੱਖਰੇ ਨੇ, ਕੰਪੋਜ਼ਿੰਗ ਵੱਖਰੀ ਹੈਗੀ ਨਾ, ਤੇ ਮੈਨੂੰ ਲੱਗਦਾ ਕਿ ਸ਼ਾਇਦ ਇਹ ਵਾਲਾ ਮਸਲਾ ਹੋਏਗਾ ਕਿ ਜਾਂ ਜਿਨ੍ਹਾਂ ਨੇ ਲਿਖਿਆ ਹੈਗਾ ਉਹਨਾਂ ਨੇ ਸੱਟਾਂ ਖਾਧੀਆਂ ਜਾਂ ਫਿਰ ਗਾਉਣ ਵਾਲੇ ਨੇ ਸੱਟਾਂ ਖਾਧੀਆਂ।
ਨਹੀਂ ਨਹੀਂ, ਏਦਾਂ ਦਾ ਕੋਈ ਨੀ ਗਾ।
ਹੂੰ ਹੂੰ
ਲਿਖਣ ਵਾਲੇ ਤੁਹਾਨੂੰ ਪਤਾ ਹੀ ਆ, ਜਿਹੜੇ ਹੁਣ ਮਨਦੀਪ ਧਾਲੀਵਾਲ ਆ, ਉਹ ਸ਼ਾਇਰ ਆ, ਬਹੁਤ ਵਧੀਆ ਸ਼ਾਇਰ ਆ।
ਜੀ
ਉਹ ਵੀ ਸਾਨੂੰ ਇਦਾਂ, ਜਿੱਦਾਂ ਤੁਸੀਂ ਨਾ ਫੋਨ ਕੀਤਾ, ਇਦਾਂ ਮੈਨੂੰ ਉਹਨੇ ਇੰਸਟਾਗ੍ਰਾਮ ਤੇ ਫੋਨ ਕੀਤਾ ਤਾਂ ਉਹ ਭੇਜੀ ਲਾਈਨ ਕੋਈ, ਹੁਣ ਮੈਨੂੰ ਪੂਰੀ ਯਾਦ ਨਹੀਂ।
ਜੀ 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 ਜੀ
ਅਹ ਨਿੱਕੀ ਮੋਟੀ ਅਣਬਣ ਨੂੰ ਤਕਰਾਰ ਤਾਂ ਨਹੀਂ ਨਾ ਕਹਿੰਦੇ, ਭਾਈਆਂ ਵਿਚਲੇ ਰੋਸੇ ਨੂੰ ਦੀਵਾਰ ਤੇ ਨਹੀਂ ਨਾ ਕਹਿੰਦੇ,
ਜੀ। ਵਾਹ
ਹਨਾ। ਜਿਸ ਕਾਗਜ਼ ਦੇ ਓਹਲੇ ਸੱਚ ਲੁਕਾ ਲੁਕਾਇਆ ਹੋਵੇ, ਉਸ ਕਾਗਜ਼ ਦੇ ਟੁਕੜੇ ਨੂੰ ਅਖਬਾਰ ਤੇ ਨਹੀਂ ਨਾ ਕਹਿੰਦੇ।
ਵਾਹ ਜੀ ਵਾਹ। ਇਹ ਤੇ ਤੁਸੀਂ ਇੱਕ ਸਾਡੇ ਮੀਡੀਆ ਦੀ ਵੀ ਗੱਲ ਕਰਤੀ ਹੈਗੀ ਨਾ।
ਤੇ ਉਹ ਨਾ ਉਹਨੇ ਭੇਜਿਆ ਮੈਨੂੰ, ਤੇ ਮੈਂ ਨਾ ਹਰਵੀਰ ਕਹਿੰਦਾ, ਕਿਉਂਕਿ ਹਰਵੀਰ ਕਹਿੰਦਾ ਕੀ ਭੇਜਿਆ, ਮੈਂ ਕਿਹਾ ਦੇਖੀ ਯਾਰ, ਕਹਿੰਦਾ ਬੜਾ ਸੋਹਣਾ ਲਿਖਦਾ ਬੰਦਾ ਯਾਰ।
ਅੱਛਾ ਜੀ। ਅੱਛਾ ਜੀ।
ਉਹਨੇ ਫਿਰ ਮੈਨੂੰ ਨੰਬਰ ਭੇਜਿਆ ਆਪਣਾ, ਉਹਨੂੰ ਕਾਲ ਕੀਤੀ, ਮੈਂ ਕਿਹਾ ਬਹੁਤ ਸੋਹਣਾ ਹੈ।
ਜੀ। ਜੀ ਜੀ ਜੀ।
ਉਹ ਕਹਿੰਦਾ ਸੀ ਬੋਲ ਕੇ ਨਾ ਪਾਈ, ਤੇ ਉਹ ਇੱਕ ਨਾ Song ਸੀਗਾ ਤੇ ਉਹ ਬੋਲ ਕੇ ਪਾਉਣਾ ਸੀਗਾ।
ਅੱਛਾ ਜੀ। ਜੀ।
ਉਹ ਕਹਿੰਦਾ, ਹਰਵੀਰ ਕਹਿੰਦਾ ਨਹੀਂ ਅਸੀਂ ਉਹ ਅਸੀਂ ਪਾਇਆ ਹੋਇਆ, ਉਹਨੂੰ ਵੀ ਰਿਕਾਰਡ ਕੀਤਾ ਹੋਇਆ ਉਹਦੀ ਆਵਾਜ਼ ਨੂੰ, ਹਾਲਾਂਕਿ ਉਹ ਸਿੰਗਰ ਵੀ ਆ, ਰਾਈਟਰ ਵੀ ਆ ਤੇ ਕੰਪੋਜ਼ਰ ਵੀ ਆ।
ਜੀ ਜੀ। ਜੀ ਜੀ। ਜੀ ਜੀ ਜੀ।
ਆਹ ਜਿਹੜੀ ਕੰਪੋਜੀਸ਼ਨ ਮੈਂ ਤੁਹਾਨੂੰ ਸੁਣਾ ਕੇ ਹਟਿਆ ਨਾ, ਇਹ ਉਹਦੀ ਆ।
ਜੀ ਜੀ। ਅੱਛਾ ਅੱਛਾ ਜੀ।
ਹਾਂਜੀ ਹਾਂਜੀ, ਉਹਨਾਂ ਦੀ।
ਅੱਛਾ, ਇਹ ਉਹਨਾਂ ਦੀ ਹੈ।
ਹਾਂਜੀ ਹਾਂਜੀ।
ਅੱਛਾ, ਕਦੇ ਆਪ ਵੀ ਅ, ਕੋਸ਼ਿਸ਼ ਕੀਤੀ ਲਿਖਣ ਦੀ ਕੁਛ?
ਨਹੀਂ ਜੀ, ਮੈਂ ਨਹੀਂ ਲਿਖੀ ਕੋਸ਼ਿਸ਼, ਨਹੀਂ ਮੇਰੇ ਆਉਂਦਾ ਹੀ ਨਹੀਂ ਜੀ, ਖਿਆਲ ਹੀ ਨਹੀਂ ਆਉਂਦਾ ਕੋਈ।
ਅੱਛਾ, ਨਹੀਂ। ਹੂੰ ਹੂੰ।
ਹਾਂ
ਨਹੀਂ, ਕਿਉਂਕਿ ਤੁਸੀਂ ਤਾਂ ਬਹੁਤ ਦੁਨੀਆ ਵੀ ਦੇਖ ਲਈ, ਸਮਝ ਲਿਆ ਹੈਗਾ, ਸਾਹਮਣੇ ਸਰੋਤੇ ਵੀ ਬੈਠੇ ਹੁੰਦੇ ਨਾ, ਬੰਦਾ ਕੋਸ਼ਿਸ਼ ਤੇ ਕਰਦਾ ਹੈਗਾ ਨਾ ਕਿ ਅ, ਮੈਂ ਵੀ ਲਿਖ ਹੀ ਲਵਾਂ ਕੁਝ, ਨਜ਼ਮ, ਗਜ਼ਲ।
ਨਹੀਂ ਜੀ, ਹਲੇ ਪਤਾ ਕੀ ਗੱਲ ਹੈ, ਹੁਣ ਨਾ ਮੈਟਰ ਸਾਡੇ ਕੋਲ ਬਹੁਤ ਜ਼ਿਆਦਾ ਆ, ਤੇ ਹੁਣ ਗਾਣੇ ਸਾਡੇ ਹੁਣ ਵੱਖਰੇ ਵੱਖਰੇ ਟਾਈਪ ਦੇ ਆਉਣੇ ਆ।
ਅੱਛਾ ਜੀ।
ਜਿਹੜਾ ਹੁਣ ਆਹ ਗਾਣਾ ਆਉਣਾ, ਫਿਰ ਸਾਡਾ ਹੋਰ ਗਾਣਾ ਆ ਰਿਹਾ ਇੱਕ।
ਅੱਛਾ ਜੀ।
ਹਾਂਜੀ, ਉਹ ਥੋੜਾ ਅੱਜ ਕੱਲ੍ਹ ਦੇ ਮਾਹੌਲ ਦਾ ਆ ਜੀ।
ਜੀ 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 ਜੀ।
ਹਾਂਜੀ ਹਾਂਜੀ।
ਅੱਛਾ, ਮੈਂ ਉਹੀ ਤਾਂ ਸੁਣਨਾ ਚਾਹੁੰਦਾ, ਅੱਜ ਕੱਲ੍ਹ ਦੇ ਮਾਹੌਲ ਦਾ ਸੁਣਾ ਦਿਓ ਕਿ ਨਹੀਂ ਹਲੇ ਢੱਕਿਆ ਹੀ ਹੋਇਆ?
ਉਹ ਜੀ ਮੈਂ ਉਹਦਾ ਮੈਂ ਉਹ ਮੈਂ ਤੁਹਾਨੂੰ ਸੁਣਾ ਦਿੰਦਾ, ਮੈਨੂੰ ਜਿੰਨਾ ਕੁ ਯਾਦ ਹੋਊਗਾ।
ਇੱਕ ਇੱਕ ਤੇ ਬਣਦਾ ਹੈਗਾ ਨਾ। ਹਾਂ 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 ਬਿਲਕੁਲ ਬਿਲਕੁਲ, ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਨੌਜਵਾਨ ਜਿਹੜੇ ਸਾਹਮਣੇ ਬੈਠੇ ਨੇ ਅੱਜ ਕੱਲ੍ਹ ਦੇ ਹੀ ਆਪਣੇ, ਇਹ ਸੁਣ ਰਹੇ ਹੋਣੇ ਕਿ ਕੁਝ ਨਵਾਂ ਜਿਹਾ ਹੋ ਜਾਏ ਹਨਾ, ਜਿਹਨੂੰ ਆਪਾਂ ਕਹਿੰਦੇ ਚੋਂਦਾ ਚੋਂਦਾ ਜਿਹਾ।
ਸੁਬ੍ਹਾ ਸਾਡੀ ਹਸਲ ਤੇ ਸ਼ਾਮ ਸਾਡੀ ਚੱਲਣੀ, ਜਿੰਨੇ ਵੀ ਯਾਰ ਸਾਰਿਆਂ ਚ ਗੁੱਡ ਵੈਲ ਨੀ। ਉਹ ਪੈਸੇ ਦੇ ਅਮੀਰ ਸਾਥੋਂ ਹੋਰ ਬੜੇ ਸੋਹਣੀਏ ਨੀ, ਪਰ ਸਾਡੇ ਜਿਹਾ ਸਾਰਿਆਂ ਦੇ ਕੋਲ ਦਿਲ ਨੀ। ਲੌਂਗ ਲਾਈਨ ਲੌਂਗ ਵੇਟ ਵਿਛ ਜਾਂਦੇ ਕਾਰਪੇਟ, ਬਾਹਰ ਜਦੋਂ ਕੱਢੇ ਮੁੰਡਾ ਫੈਂਟਮ ਚੋਂ ਪੈਰ ਨੀ। ਸੜਕਾਂ ਦਾ ਜਾਮ ਸਾਡੀ ਦੱਸੂ ਗੱਲਬਾਤ, ਜਦੋਂ ਕਦੇ ਗੇੜਾ ਵੱਜਾ ਸਾਡਾ ਤੇਰੇ ਸ਼ਹਿਰ ਨੀ।
ਵਾਹ, ਇਹ ਵਾਹ ਅੱਜ ਦੇ ਕੱਲ੍ਹ ਦੇ ਨੌਜਵਾਨ ਮੁੰਡੇ ਕੁੜੀਆਂ ਦਾ ਨਾ, ਜਿਨ੍ਹਾਂ ਨੇ ਤੁਹਾਡੀਆਂ ਰੀਲਾਂ ਬਣਾਉਣੀਆਂ ਨੇ, ਫਿਰ ਉਸ ਤੇ ਨੱਚਣਾ ਵੀ ਆ ਤੇ ਗਾਂਹ ਸ਼ੇਅਰ ਵੀ ਕਰਨਾ ਗਾ। ਅੱਛਾ, ਅਗਰ ਗੱਲ ਕੀਤੀ ਜਾਵੇ ਆਪਾਂ ਪਰਿਵਾਰ ਦੀ ਗੱਲ ਕੀਤੀ ਜਾਵੇ ਹੈਗੀ, ਤੇ ਪਰਿਵਾਰ ਦੇ ਵਿੱਚ ਕੌਣ ਕੌਣ ਨੇ ਜੀ?
ਇਹ ਪਰਿਵਾਰ ਦੇ ਵਿੱਚ ਮੇਰੇ ਮਾਤਾ ਜੀ, ਡੈਡੀ, ਬ੍ਰਦਰ, ਉਹਨਾਂ ਦੇ ਬੱਚੇ ਤੇ ਸਿਸਟਰ ਆ।
ਜੀ ਜੀ ਜੀ, ਤੇ ਸਾਂਝਾ ਪਰਿਵਾਰ ਹੀ ਆਪਣਾ।
ਹਾਂਜੀ, ਸਿਸਟਰ ਵੀ ਵਿਆਹੀ ਹੋਈ ਆ, ਬ੍ਰਦਰ ਵੀ ਵਿਆਹ ਹੋਇਆ ਆ, ਤੇ ਮੈਂ ਹੀ ਆ ਜੀ ਇਕੱਲਾ ਰਹਿੰਦਾ।
ਜੀ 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 ਜੀ
ਤਾਂ ਹੁਣ ਤਾਂ ਵੈਸੇ ਹੀ ਵਿਚਾਰ ਕੋਈ ਨੀ ਗਾ ਜੀ।
ਹਾਂ, ਅੱਛਾ, ਤੁਹਾਡਾ ਵਿਚਾਰ ਨਹੀਂ ਆਇਆ। ਤੇ ਜੇ ਕਿਸੇ ਸਾਹਮਣੇ ਵਾਲਾ ਦਾ ਵਿਚਾਰ ਬਣ ਗਿਆ ਫਿਰ ਵੀ ਕੁਲਵਿੰਦਰ ਹੋਣਾ ਨਾਲ ਵਿਆਹ ਕਰਾ ਹੀ ਲਈਏ, ਫਿਰ ਫਿਰ ਨਾਮ ਨਹੀਂ ਹੈਗੀ।
ਹਾਂਜੀ ਹਾਂਜੀ, ਸ਼ਾਇਦ ਇਹ ਨਾ ਫੇ ਕੀ ਹੋਣੀ ਆ ਜੀ।
ਇਹ ਇਹ ਜਿਹੜਾ ਤੁਸੀਂ ਕਿੰਨੇ ਕੀ ਸਾਲ ਸੀ ਉਦੋਂ ਉਮਰ ਸੀ ਤੇ ਕਹਿੰਦੇ ਪਰਮਾਤਮਾ ਤੁਹਾਡੀ ਜੋੜੀ ਬਣਾਵੇ, ਤੇ ਕਿੰਨੀ ਕੀ ਉਮਰ ਸੀ ਜਦੋਂ ਤੁਹਾਨੂੰ ਲੱਗਾ ਕਿ ਇਹ ਪੀ ਲਿਆ ਜਾਂ ਫਿਰ ਇਲਾਜ ਵੀ ਕਰਵਾਇਆ?
ਹਾਂਜੀ, ਮੈਨੂੰ ਤਾਂ ਯਾਦ ਨਹੀਂ ਜੀ, ਏਦਾਂ ਪੌਣੇ ਤਿੰਨ ਸਾਲ ਦਾ ਸੀ ਮੈਨੂੰ ਦੱਸਦੇ ਆ, ਭੱਜਾ ਫਿਰਦਾ ਸੀ ਜਿੱਦਾਂ,
ਅੱਛਾ ਜੀ। ਜੀ ਜੀ
ਤੇ ਭੱਜਾ ਫਿਰਦਾ ਤਾਂ ਆ ਕੇ ਸੌਂ ਗਿਆ ਆ, ਮੈਨੂੰ ਦੱਸਦੇ ਆ ਮਾਤਾ ਹੁਣੀ।
ਜੀ ਜੀ ਜੀ
ਸਵੇਰੇ ਲੱਤਾਂ ਨਹੀਂ ਲੱਗੀਆਂ।
ਅੱਛਾ ਜੀ।
ਹਾਂਜੀ, ਬਿਲਕੁਲ ਰੁਕ ਰੁਕ ਗਈਆਂ ਲੱਤਾਂ। ਫਿਰ ਭੱਜੇ ਫਿਰਦੇ ਰਹੇ ਲੈ ਕੇ ਕਾਫੀ, ਤੇ ਉਹ ਫਿਰ ਕਾਫੀ ਇਲਾਜ ਕਰਾਇਆ ਜਾਣ ਕੇ ਮਲੇਰਕੋਟਲੇ ਵੀ ਲੈ ਕੇ ਗਿਆ ਮੈਨੂੰ, ਇੰਨਾ ਕੁ ਮੈਂ ਹੋ ਗਿਆ ਜਾਣੀ ਕਿ ਤੁਰਿਆ ਫਿਰਦਾ।
ਜੀ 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 ਤੁਰੀ ਫਿਰ। ਅਸੀਂ ਤੇ ਆਪਾਂ ਪੜ੍ਹਾਈ ਫਿਰ ਪਿੰਡੋਂ ਹੀ ਕੀਤੀ ਹੈਗੀ ਹੈ, ਜਿੰਨੀ ਵੀ ਆਪਾਂ ਤਾਲੀਮ ਹਾਸਲ ਕੀਤੀ ਹੈ।
ਹਾਂਜੀ ਹਾਂਜੀ, ਪੜ੍ਹਾਈ ਹਾਂਜੀ ਪਿੰਡੋਂ ਹੀ ਕੀਤੀ ਜੀ।
ਫਿਰ ਸਕੂਲ ਤੋਂ ਹੀ ਗਾਉਣਾ ਸ਼ੁਰੂ ਕੀਤਾ ਕਿ ਬਾਅਦ ਚ ਜਦੋਂ ਤੋਂ?
ਨਹੀਂ ਨਹੀਂ, ਸਕੂਲ ਤੋਂ ਜੀ ਮੈਂ ਗਾਉਂਦਾ ਹੀ ਹੁੰਦਾ ਸੀ ਸਕੂਲੇ,
ਅੱਛਾ ਜੀ।
ਸਕੂਲੇ ਕਾਫੀ।
ਤੇ ਜ਼ਿਆਦਾ ਫਿਰ ਦਾਦਾ ਗੁਰੂ ਨੂੰ ਸੁਣ ਕੇ ਗਾਉਣਾ ਸ਼ੁਰੂ ਕੀਤਾ ਕਿ ਜਾਂ ਪੰਜਾਬ ਦਾ ਉਹ ਕਿਹੜਾ ਗਾਇਕ ਹੈ ਜਿਹਨੂੰ ਤੁਸੀਂ ਗਾਉਣਾ ਸ਼ੁਰੂ ਵੇਖ ਕੇ ਕੀਤਾ ਹੈਗਾ?
ਨਹੀਂ ਜੀ, ਮੈਂ ਜਿੱਦਾਂ ਉਦੋਂ ਤਾਂ ਬਾਹਰ ਤੇ ਜਾਣਾ ਸ਼ੁਰੂ ਹੋਇਆ ਨਾ, ਮੈਨੂੰ ਤਾਂ ਡੇਰੇ ਦਾ ਵੀ ਨਹੀਂ ਪਤਾ ਸੀਗਾ, ਮੈਨੂੰ ਤਾਂ ਸੂਫੀ ਗਾਇਕੀ ਦਾ ਵੀ ਨਹੀਂ ਪਤਾ ਸੀ ਅਸਲ ਸੂਫੀ ਹੁੰਦੇ ਕੀ ਆ।
ਅੱਛਾ ਜੀ। ਜੀ ਜੀ ਜੀ।
ਗਾਉਣਾ ਇਦਾਂ ਹੀ ਸਾਡੇ ਨਾ ਪਰਿਵਾਰ ਦੇ ਵਿੱਚ ਹੀ ਆ, ਸਾਰੇ ਗਾਉਂਦੇ ਹੀ ਆ ਅਸੀਂ।
ਅੱਛਾ ਜੀ।
ਹਾਂ, ਤੇ ਮੇਰੇ ਨਾਲ ਗਾਉਂਦਾ ਹੁੰਦਾ ਸੀ ਮੇਰੇ ਚਾਚੇ ਦਾ ਮੁੰਡਾ, ਉਹ ਬਾਹਰ ਹੈ ਇਸ ਵੇਲੇ।
ਜੀ ਜੀ ਜੀ।
ਹੂੰ।
ਵੈਸੇ ਅਗਰ ਆਪਾਂ ਗੱਲ ਕੀਤੀ ਜਾਵੇ ਕਿ ਪੰਜਾਬ ਦਾ ਉਹ ਕਿਹੜਾ ਗਾਇਕ ਆ ਜਿਹਨੂੰ ਤੁਸੀਂ ਅੱਜ ਕੱਲ੍ਹ ਜ਼ਿਆਦਾ ਸੁਣਦੇ ਜਾਂ ਤੁਹਾਡੀ ਰੂਹ ਦੇ ਵਿੱਚ, ਤੁਹਾਡੇ ਦਿਲ ਦੇ ਵਿੱਚ ਵਸਿਆ ਕੋਈ ਇਦਾਂ ਦਾ ਹੈ ਗਾਇਕ?
ਮੈਂ ਜੀ ਤੁਹਾਨੂੰ ਮਾਸਟਰ ਸਲੀਮ ਨੂੰ ਵੀ ਸੁਣਦਾ ਰਹਿੰਦਾ ਹੁੰਦਾ ਸੀ, ਫਿਰੋਜ਼ ਖਾਨ ਸਾਹਿਬ ਨੂੰ ਵੀ, ਤੇ ਜਿਹੜਾ ਵਧੀਆ ਲੱਗੇ ਜੀ ਸੁਣ ਲੈਂਦਾ ਮੈਂ ਸਾਰਿਆਂ ਨੂੰ।
ਜੀ ਜੀ।
ਹੂੰ।
ਇੱਕ ਹੋਰ ਮੈਨੂੰ ਦੱਸੋ ਕਿ ਗਾਇਕੀ, ਆਪਣੀ ਪੰਜਾਬ ਦੀ ਗਾਇਕੀ ਨੇ ਬੜੇ ਦੌਰ ਹੰਢਾਲੇ ਨੇ ਨਾ, ਚੰਗੇ ਵੀ, ਮਾੜੇ ਵੀ, ਲੱਚਰਤਾ ਵੀ, ਅਸ਼ਲੀਲ ਵੀ।
ਹਾਂਜੀ।
ਜਦੋਂ ਗਾਇਕੀ ਦੇ ਵਿੱਚ ਲੱਤਰ ਲੱਚਰਤਾ ਆ ਜਾਂਦੀ ਹੈ ਜਾਂ ਅਸ਼ਲੀਲਤਾ ਨੂੰ ਇੰਨਾ ਜ਼ਿਆਦਾ ਵਧਾਵਾ ਦਿੱਤਾ ਜਾਂਦਾ ਹੈ, ਉਦੋਂ ਤੁਸੀਂ ਕੀ ਮਹਿਸੂਸ ਕਰਦੇ ਕਿ ਇਹ ਆਪਣੀ ਪੰਜਾਬ ਦੀ ਗਾਇਕੀ ਹੈ? ਕਿਉਂਕਿ ਅਸੀਂ ਤੇ ਕੰਨ ਰਸੀਏ, ਸਾਨੂੰ ਤੇ ਸੁਣਨਾ ਚੰਗਾ ਲੱਗਦਾ, ਸਾਨੂੰ ਦੇਖਣਾ ਤੇ ਚੰਗਾ ਨਹੀਂ ਲੱਗਦਾ ਗਾ।
ਦੇਖੋ ਜੀ, ਪਹਿਲਾਂ ਵੀ ਇਹ ਸਵਾਲ ਇੱਕ ਵਾਰੀ ਮੈਨੂੰ ਪਹਿਲਾਂ ਵੀ ਕੀਤਾ ਸੀਗਾ,
ਹੂੰ ਹੂੰ
ਮੈਂ ਇਹੀ ਜਵਾਬ ਦੇ ਸਕਦਾ ਇਹਦਾ, ਜ਼ਿਆਦਾ ਤਾਂ ਨਹੀਂ।
ਹੂੰ
ਇੱਕ ਬਾਗ ਦੇ ਵਿੱਚ ਵੱਖਰੇ ਵੱਖਰੇ ਪ੍ਰਕਾਰ ਦੇ ਫੁੱਲ ਲੱਗੇ ਹੁੰਦੇ, ਉਹਨਾਂ ਦੀ ਵੱਖਰੀ ਵੱਖਰੀ ਖੁਸ਼ਬੂ ਹੁੰਦੀ।
ਜੀ ਬਿਲਕੁਲ।
ਹੁਣ ਕੁਲਵਿੰਦਰ ਸਿੰਘ ਕੋਸ਼ਿਸ਼ ਕਰੇ ਵੀ ਮੈਂ ਉਹਦੇ ਵਰਗਾ ਗਾਉਣਾ,
ਹੂੰ
ਉਹਦੇ ਵਾਂਗੂ ਗਾਉਣਾ ਜਾਂ ਉਹਦੇ ਉਹਦੇ ਜਿਹਾ ਗਾਉਣਾ, ਫਿਰ ਕੁਲਵਿੰਦਰ ਸਿੰਘ ਦਾ ਕਿਤੇ ਲੁਕ ਹੀ ਜਾਣਾ। ਮੇਰੇ ਹਿਸਾਬ ਦੇ ਨਾਲ ਇਹ ਸਾਰਿਆਂ ਦਾ ਆਪਣਾ ਆਪਣਾ ਵੱਖਰਾ ਜੀ ਮਾਈਂਡ ਆ,
ਹੂੰ
ਤੇ ਮੇਰੇ ਹਿਸਾਬ ਨਾਲ ਟਿੱਪਣੀ ਕਰਨੀ ਮੇਰੇ ਲਈ ਤਾਂ ਬਹੁਤ ਮੁਸ਼ਕਿਲ ਹੈ ਜੀ।
ਨਹੀਂ, ਬਹੁਤ ਚੰਗੀ ਗੱਲ ਹੈ, ਤੁਸੀਂ ਬੜੇ ਸੁਲਝੇ ਹੋਏ ਹੋ। ਮੈਨੂੰ ਯਾਰ ਦੋਸਤ ਕਾਫੀ ਮਦਦ ਕਰ ਦਿੰਦੇ ਹੈਗੇ ਨੇ ਕਿ ਯਾਰ ਦੁਕਾਨ ਵੀ ਚਲਾਈ ਯਾਰ ਕੁਲਵਿੰਦਰ, ਗਾਇਕੀ ਵੀ। ਕਦੀ ਉਹਨਾਂ ਵੀ ਕਹਿ ਕੇ ਆਇਓ ਜੇ ਤਿੰਨ ਚਾਰ ਪ੍ਰੋਗਰਾਮ ਦਵਾ ਦਿੰਦੇ, ਚਲੋ ਆਪਣੇ ਘਰ ਫੰਕਸ਼ਨ ਆ ਨਾ, ਕਿਉਂਕਿ ਰੋਜੀ ਰੋਟੀ ਦਾ ਸਵਾਲ ਤੇ ਹੈ ਹੀ ਹੈ ਜੀ।
ਹਾਂਜੀ ਹਾਂਜੀ ਜੀ। ਨਹੀਂ ਜੀ, ਰੋਜੀ ਰੋਟੀ ਤਾਂ ਚੱਲੀ ਜਾਂਦੀ ਆ ਦੁਕਾਨ ਚੋਂ ਹੀ।
ਜੀ
ਹਾਂਜੀ, ਇਹ ਸਾਡਾ ਨਾ ਮੇਨ ਮਕਸਦ ਚਲੋ ਪੈਸਾ ਤਾਂ ਹੈ ਹੀ ਆ, ਪਰ ਹੱਲੇ ਸਾਡਾ ਇਹ ਪੈਸੇ ਵੱਲ ਖਿਆਲ ਨੀਗਾ।
ਜੀ ਜੀ ਜੀ। ਤੇ ਜਲੰਧਰ ਤੋਂ ਇਲਾਵਾ ਹੋਰ ਸ਼ਹਿਰਾਂ 'ਚ ਵੀ ਗਾਏ ਜਾਂ ਪੰਜਾਬ ਤੋਂ ਬਾਹਰ ਵੀ ਕਦੀ ਗਾਉਣ ਦਾ ਮੌਕਾ ਮਿਲਿਆ ਕਿ ਹਲੇ ਸਫ਼ਰ ਸ਼ੁਰੂ ਹੋਣਾ ਆਪਣਾ?
ਹੂੰ ਜੀ, ਮੈਂ ਕਿਤੇ ਨਹੀਂ ਗਾਇਆ ਜੀ ਪਿੰਡ ਤੋਂ ਛੁੱਟ।
ਅੱਛਾ, ਓਕੇ।
ਹਾਂਜੀ ਹਾਂਜੀ, ਕਿਤੇ ਨਹੀਂ ਗਾਇਆ ਜੀ।
ਹੂੰ
ਪਿੰਡ ਹੀ ਆਹੀ ਆ ਵੀ ਸੋਸ਼ਲ ਮੀਡੀਆ ਤੇ ਅਸੀਂ ਕੁਛ ਗਾਣੇ ਰਿਕਾਰਡ ਕਰਕੇ ਪਾ ਦਿੰਦੇ ਆ, ਜਾਂ YouTube ਸਾਡਾ ਚੈਨਲ ਆ ਜਿਹੜਾ,
ਜੀ ਜੀ
ਉਹ 'ਤੇ ਪਾ ਦਈਦੇ ਆ।
ਜੀ ਜੀ।
ਹਾਂਜੀ, ਬਾਹਰ ਕਿਤੇ ਨਹੀਂ ਗਿਆ ਜੀ।
ਚਲੋ ਅਸੀਂ ਕਹਿੰਦੇ ਕਿ ਪਰਮਾਤਮਾ ਤੁਹਾਨੂੰ ਪੰਜਾਬ ਕੀ, ਇੰਡੀਆ ਕੀ, ਸੱਤ ਸਮੁੰਦਰੋਂ ਪਾਰ ਵੀ ਤੁਹਾਨੂੰ ਸਰੋਤੇ ਮੌਕਾ ਦੇਣ ਤੇ ਤੁਸੀਂ ਉਸ ਤੇ ਗਾ ਕੇ ਆਇਓ।
ਹਾਂਜੀ,
ਜਾਂਦੇ ਜਾਂਦੇ ਇੱਕ ਅੱਜ ਦੇ ਹਾਲਾਤਾਂ ਤੇ ਇੱਕ ਕੋਈ ਫਿਰ ਸੁਣਾਈ ਦਿਓ ਜਿਹੜਾ ਤੁਹਾਡਾ ਕੋਈ ਫੇਵਰੇਟ ਤੁਹਾਨੂੰ ਗਾਣਾ ਤੁਹਾਡਾ ਲੱਗਦਾ ਜੀ।
ਮੇਰਾ ਜੀ ਫੇਵਰੇਟ ਗਾਣਾ ਹੁਣ ਮੈਂ ਅਕਸਰ ਜਿਹੜਾ ਗਾਣਾ ਗਾਉਣਾ ਹੁੰਦਾ ਉਹ ਸੁਣਾ ਦਿੰਦਾ ਤੁਹਾਨੂੰ, ਮੈਨੂੰ ਬੜਾ ਵਧੀਆ ਲੱਗਦਾ ਗੀਤ।
ਹਾਂ, ਸੁਣਾ ਦਿਓ ਜੀ।
ਅੱਖਾਂ ਮੀਚ ਲੈ ਤੂੰ ਵੀ, ਕਿਉਂ ਨਹੀਂ ਜਾਂਦਾ ਮਨ ਦਿਲਾ। ਅੱਖਾਂ ਮੀਚ ਲੈ ਤੂੰ ਵੀ, ਕਿਉਂ ਨਹੀਂ ਜਾਂਦਾ ਮਨ ਦਿਲਾ। ਉਹ ਜਦ ਰੱਬ ਸੱਚਾ ਵੀ ਐਸੇ ਦੇ ਵਿੱਚ ਰਾਜ਼ੀ ਏ, ਹਾਲੇ ਕੁਝ ਚਿਰ ਏਦਾਂ ਹੀ, ਕੁਝ ਚਿਰ ਏਦਾਂ ਹੀ ਰੋਵੇਂਗਾ। ਯਾਰੀ ਗੂੜ੍ਹੀ ਸੀ ਤੇ ਟੁੱਟੀ ਤਾਜੀ ਤਾਜੀ ਏ, ਯਾਰੀ ਗੂੜ੍ਹੀ ਸੀ ਤੇ ਟੁੱਟੀ ਤਾਜੀ ਤਾਜੀ ਏ।
ਬਹੁਤ ਖੂਬਸੂਰਤ ਕੁਲਵਿੰਦਰ ਜੀ, ਤੇ ਅਸੀਂ ਰੱਬ ਅੱਗੇ ਦੁਆਵਾਂ ਅਰਦਾਸ ਕਰਦੇ ਹਾਂ ਕਿ ਜਿਸ ਮੰਜ਼ਿਲ ਦੇ ਨੂੰ ਲੈ ਕੇ ਤੁਸੀਂ ਚੱਲੇ ਹੋ, ਉਹ ਜਲਦ ਤੁਹਾਨੂੰ ਮੁਕਾਮ ਹਾਸਲ ਹੋਵੇ ਔਰ ਤੁਹਾਡੀ ਇਹ ਜਿਹੜੀ ਆਵਾਜ਼ ਆ ਉਹ ਦੁਨੀਆ ਦੇ ਹਰ ਕੋਨੇ ਦੇ ਵਿੱਚ ਹਰ ਸਰੋਤੇ ਤੱਕ ਪਹੁੰਚੇ। ਤੁਸੀਂ ਸਾਨੂੰ ਸਮਾਂ ਦਿੱਤਾ, ਐਡੀ ਦੂਰੋਂ ਚੱਲ ਕੇ ਆਏ ਹੋ, ਅਸੀਂ ਤੁਹਾਡੇ ਲੱਖ ਲੱਖ ਰਿਣੀ ਆ, ਸ਼ੁਕਰਗੁਜ਼ਾਰ ਹਾਂ।
ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਵੀ ਜੀ।
ਤੇ ਅਸੀਂ ਉਮੀਦ ਕਰਦੇ ਹਾਂ ਕਿ ਕੁਲਵਿੰਦਰ ਸਿੰਘ ਹੋਣਾਂ ਦੀ ਆਵਾਜ਼ ਪੰਜਾਬ ਦੇ ਨਹੀਂ ਦੁਨੀਆ ਦੇ ਹਰ ਕੋਨੇ ਤੱਕ ਤੁਹਾਡੇ ਤੱਕ ਪਹੁੰਚੇ ਔਰ ਲਾਜ਼ਮੀ ਤੌਰ ਤੇ ਅਜਿਹੇ ਉਹ ਸਿੰਗਰ ਉਹਨਾਂ ਨੂੰ ਦੀ ਵੀ ਬਾਂਹ ਫੜਨ ਦੀ ਲੋੜ ਆ। ਗਾਇਕੀ ਉਹੀ ਆ ਜਿਹੜੇ ਤੁਹਾਡੇ ਕੰਨਾਂ ਨੂੰ ਸੁਣਨ ਨੂੰ ਚੰਗੀ ਲੱਗੇ ਤੇ ਤੁਹਾਨੂੰ ਸਕੂਨ ਮਿਲੇ। ਫਿਲਹਾਲ ਸਾਨੂੰ ਦਿਓ ਆਗਿਆ, ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ A B C Punjab. ਧੰਨਵਾਦ।